ਮੇਰਾ ਨਾਮ ਹੈ ਡਾਕਟਰ ਨਵਨੀਤ ਕੌਰ ਤੇ ਮੈਂ ਯੂਨੀਵਰਸਿਟੀ ਦੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਣ ਤੇ ਕੁਦਰਤੀ ਸੋਮੇ ਵਿਭਾਗ ਤੋਂ ਅਸੀਂ ਇੱਥੇ ਆਏ ਹਾਂ ਤੇ ਕਿਸਾਨ ਵੀਰਾਂ ਨੂੰ ਅਸੀਂ ਵਣਾਂ ਬਾਰੇ ਤੇ ਜਿਹੜੀ ਵਣ ਖੇਤੀ ਬਾਰੇ ਜਾਣਕਾਰੀ ਜਿਹੜੀ ਆ ਉਹ ਅਸੀਂ KVK ਰੌਣੀ ਦੇ ਮੇਲੇ ਤੇ ਦੇ ਰਹੇ ਹਾਂ।
ਕੁਝ ਕਿਸਾਨਾਂ ਦੀ ਧਾਰਨਾ ਬਣੀ ਹੋਈ ਆ ਵੀ ਜਿੰਨੀ ਜ਼ਿਆਦਾ ਖਾਦ ਪਾਵਾਂਗੇ, ਓਨਾ ਜ਼ਿਆਦਾ ਝਾੜ ਜਿਹੜਾ ਉਹ ਵਧੂਗਾ।
ਤੇ ਪੰਜਾਬ ਦੇ ਵਿੱਚ ਇਸ ਇਲਾਕੇ ਦੇ ਵਿੱਚ ਜਨਰਲੀ ਤਿੰਨ ਤਰ੍ਹਾਂ ਦੇ ਦਰਖਤ ਜਿਹੜੇ ਨੇ ਉਹ ਲੱਗਦੇ ਨੇ।
ਉਹ ਇਸ ਤਰ੍ਹਾਂ ਨਹੀਂ ਹੈ।
popular ਲੱਗਦਾ, ਸਫੇਦਾ ਲੱਗਦਾ ਤੇ ਨਾਲੇ ਜਿਹੜੀਆਂ ਡੇਕਾਂ ਨੇ ਉਹ ਵੀ ਲੱਗਦੇ ਨੇ।
ਸੋ ਦੋਸਤੋ, ਜ਼ਿਆਦਾ ਖਾਦ ਪਾ ਕੇ ਜਾਂ ਜ਼ਿਆਦੀਆਂ ਦਵਾਈਆਂ ਪਾ ਕੇ ਝਾੜ ਨਹੀਂ ਵਧਦਾ।
ਜਦੋਂ ਵੀ ਕਿਸੇ ਨੇ ਵਣ ਖੇਤੀ ਲਗਾਉਣੀ ਹੁੰਦੀ ਹੈ ਤਾਂ ਉਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਹੈ ਕਿ ਇਹ ਦੇਖਣਾ ਕਿ ਬੂਟੇ ਜਿਹੜੇ ਨੇ ਉਹ ਤੁਸੀਂ ਕਿਸੇ ਵੀ ਸਰਕਾਰੀ ਨਰਸਰੀ ਤੋਂ ਲੈਣੇ ਹੈ ਤੇ ਜਾਂ ਜਿਹੜੀ ਕੋਈ ਰਜਿਸਟਰਡ ਤੇ ਮਾਨਤਾ ਪ੍ਰਾਪਤ ਨਰਸਰੀ ਹੈ ਉਹਦੇ ਤੋਂ ਲੈਣੇ ਹੈ।
ਥਾਂ ਥਾਂ ਤੇ ਔਰ ਵੱਖ-ਵੱਖ ਕਈ ਪ੍ਰਾਈਵੇਟ ਅਦਾਰਿਆਂ ਦੇ ਕੁਛ ਨਾ ਕੁਛ ਲੈ ਕੇ ਆ ਜਾਂਦੇ ਵੀ ਇਹ ਜੇ ਅੱਧਾ ਕਿਲੋ ਪਾਓਗੇ ਤੇ ਝਾੜ ਜਿਹੜਾ ਉਹ ਚਾਰ ਬੋਰੀਆਂ ਵੱਧ ਜਾਣਾ ਤੁਹਾਡਾ।
ਯੂਨੀਵਰਸਿਟੀ ਵੱਲੋਂ popular ਦੇ ਦੋ ਕਲੋਨਾਂ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਵੇਂ L47 ਹੈ ਤੇ L48 ਹੈ।
ਇਹ ਸਾਰਾ ਝੂਠ ਆ।
ਇਸੇ ਤਰ੍ਹਾਂ ਸਫੇਦੇ ਦਾ 413 ਨੰਬਰ ਕਲੋਨ ਹੈ, ਉਹ ਵੀ ਬਹੁਤ ਵਧੀਆ ਚੱਲਦਾ ਹੈ।
ਸੋ ਸਾਡੀਆਂ ਕਿਤਾਬਾਂ ਦੇ ਵਿੱਚ ਵੱਖ-ਵੱਖ ਸਿਫਾਰਸ਼ਾਂ ਜਿਹੜੀਆਂ ਉਹ ਵੀ ਕੀਤੀਆਂ ਹੋਈਆਂ।
ਇਹਨਾਂ ਦੋਨ ਇਹ ਜਿਹੜੇ ਰੁੱਖ ਨੇ, ਇਹਨਾਂ ਦੇ ਨਾਲ ਅਸੀਂ ਫਸਲਾਂ ਦੀ ਕਾਸ਼ਤ ਵੀ ਕਰ ਸਕਦੇ ਹਾਂ।
ਵੱਧ ਝਾੜ ਲੈਣ ਦੇ ਨੁਕਤੇ, ਕਣਕ ਨੂੰ ਕਿੰਨੀ ਖਾਦ ਪਾਉਣੀ ਹੈ ਔਰ ਝੋਨੇ ਨੂੰ ਕਿੰਨੀ ਖਾਦ ਪਾਉਣੀ ਹੈ, ਇਹ ਕਦੋਂ ਪਾਉਣੀ ਹੈ।
ਫਸਲਾਂ ਜਿਹੜੀਆਂ popular ਦੇ ਨਾਲ ਅਸੀਂ ਪਹਿਲੇ 3-4 ਸਾਲ ਫਸਲਾਂ ਦੀ ਵਧੀਆ ਕਾਸ਼ਤ ਕਰ ਲੈਂਦੇ ਹਾਂ। popular ਨੂੰ ਜਦੋਂ ਅਸੀਂ ਫਸਲਾਂ ਨਾਲ ਲਗਾਉਣਾ ਹੈ ਤਾਂ ਉਹਦਾ ਜਿਹੜਾ ਫਾਸਲਾ ਉਹ 8 ਮੀਟਰ ਤੇ 2.5 ਮੀਟਰ ਦਾ ਰੱਖੀਦਾ, ਤਾਂ ਜੋ ਉਹਦੇ ਵਿੱਚ ਜਿਹੜਾ ਉਹਦਾ ਛੌਰਾ ਉਹਦਾ ਹੇਠਲੀਆਂ ਫਸਲਾਂ ਤੇ ਮਾੜਾ ਪ੍ਰਭਾਵ ਨਾ ਪਵੇ।
ਸੋ ਵੱਖ-ਵੱਖ ਫਸਲਾਂ ਤੋਂ ਵੱਧ ਝਾੜ ਅਸੀਂ ਕਿਵੇਂ ਲੈ ਸਕਦੇ ਹਾਂ, ਕੀ ਨੁਕਤੇ ਪਾ ਸਕਦੇ ਹਾਂ। ਸੋ ਮੈਂ ਬੇਨਤੀ ਕਰਦਾ ਡਾਕਟਰ ਮਨਹਾਸ ਸਾਹਿਬ ਨੂੰ, ਉਹ ਤੁਹਾਡੇ ਨਾਲ ਕੁਝ ਨੁਕਤੇ ਸਾਂਝੇ ਕਰਨ ਤਾਂ ਕਿ ਅਸੀਂ ਆਉਣ ਵਾਲੀ ਫਸਲ ਤੋਂ ਵੱਧ ਪੈਦਾਵਾਰ ਲੈ ਸਕੀਏ।
ਤੇ ਇਸੇ ਤਰ੍ਹਾਂ ਜਦੋਂ ਤੁਸੀਂ ਉਹਦੇ ਵਿੱਚ popular ਦੇ ਵਿੱਚ ਹਾੜੀ ਦੇ ਵਿੱਚ ਸਾਰੀਆਂ ਫਸਲਾਂ ਲਾਈਆਂ ਜਾ ਸਕਦੀਆਂ, ਕਿਉਂਕਿ ਉਹਦੇ ਪੱਤੇ ਝੜ ਜਾਂਦੇ ਆ ਤੇ ਥੱਲੇ ਜਿਹੜੀ ਹੈ ਧੁੱਪ ਆ ਜਾਂਦੀ ਹੈ ਤੇ ਫਸਲਾਂ ਤੇ ਛੌਰੇ ਦਾ ਮਾੜਾ ਪ੍ਰਭਾਵ ਨਹੀਂ ਪੈਂਦਾ।
ਡਾਕਟਰ ਮਨਹਾਸ ਸਾਹਿਬ।
ਤੇ ਸਾਉਣੀ ਦੇ ਵਿੱਚ ਪਹਿਲੇ 2 ਸਾਲ ਤੁਸੀਂ ਕੋਈ ਵੀ ਫਸਲ ਲਗਾ ਸਕਦੇ ਹੋ ਤੇ ਬਾਅਦ ਵਿੱਚ ਉੱਥੇ ਛੌਰਾ ਜ਼ਿਆਦਾ ਹੋ ਜਾਂਦਾ ਤੇ ਫਿਰ ਫਸਲਾਂ ਜਿਹੜੀਆਂ ਨੇ ਚਾਰੇ ਦੀ ਫਸਲ ਲਗਾਈ ਜਾ ਸਕਦੀ ਹੈ ਤੇ ਚੌਥੇ ਸਾਲ ਤੋਂ ਬਾਅਦ 'ਚ ਕੋਈ ਵੀ ਫਸਲ ਸਾਉਣੀ ਦੇ ਵਿੱਚ ਜਿਹੜੀ ਹੈ ਜ਼ਿਆਦਾ ਫਾਇਦਾ ਜਿਹੜਾ ਉਹ ਨਹੀਂ ਦਿੰਦੀ। ਤੇ ਸਫੇਦੇ ਦੇ ਵਿੱਚ ਜ਼ਿਆਦਾਤਰ ਜਿਹੜੇ ਹੈ ਸਫੇਦੇ ਆ, ਉਹਨਾਂ ਨੂੰ ਅਸੀਂ 500 ਬੂਟੇ ਜਿਹੜੇ ਨੇ ਉਹ ਇੱਕ ਕਿੱਲੇ ਦੇ ਵਿੱਚ ਲੱਗਦੇ ਆ ਤੇ ਸਫੇਦੇ ਨੂੰ 6 ਸਾਲ ਦੇ ਬਾਅਦ ਕੱਟਿਆ ਜਾ ਸਕਦਾ। ਤੇ ਸਫੇਦਿਆਂ ਦੇ ਵਿੱਚ ਇੱਦਾਂ ਵੀ ਹੈ ਵੀ ਜੇ ਤੁਸੀਂ ਪਹਿਲੇ 3-4 ਸਾਲ ਬਾਅਦ 250 ਬੂਟੇ ਕੱਢ ਲਓਗੇ ਤਾਂ ਪਿਛਲੇ 3-4 ਸਾਲ ਬਾਅਦ ਜਿਹੜੇ ਆ ਦੂਜੇ ਜਿਹੜੇ ਬਾਕੀ ਦੇ ਬਚਦੇ 250 ਬੂਟੇ ਆ ਉਹ ਤੁਸੀਂ ਵੱਢ ਸਕਦੇ ਹੋ। ਸੋ ਤਕਰੀਬਨ 2 ਕੁ ਵਾਰ ਤੁਸੀਂ ਸਫੇਦੇ ਜਿਹੜੇ ਆ ਉਹ 8 ਸਾਲਾਂ ਦੇ ਵਿੱਚ 2 ਵਾਰ ਜਿਹੜੀ ਉਹਦੇ ਤੋਂ ਕਮਾਈ ਲੈ ਸਕਦੇ ਹੋ। ਤੇ ਸਫੇਦੇ ਨੂੰ ਜੇ ਤੁਸੀਂ ਖੇਤਾਂ ਦੇ ਬੰਨਿਆਂ ਤੇ ਵੀ ਲਗਾਉਂਦੇ ਹੋ ਤਾਂ ਇਹਨੂੰ 2.5 ਮੀਟਰ ਜਾਂ 3 ਮੀਟਰ ਦੇ ਫਾਸਲੇ ਤੇ ਲਗਾਇਆ ਜਾ ਸਕਦਾ। ਸੋ ਇਸ ਤਰੀਕੇ ਨਾਲ ਇੱਕ ਖੇਤ ਦੇ ਇੱਕ ਬੰਨੇ ਤੇ 30 ਤੋਂ 35 ਬੂਟੇ ਜਿਹੜੇ ਆ ਉਹ ਲੱਗ ਜਾਂਦੇ ਆ। ਪਰ ਇਹ ਸਫੇਦੇ ਦਾ ਜਿਹੜਾ ਛੌਰਾ ਇਹਦਾ ਨਾਲ ਹੇਠਲੀਆਂ ਫਸਲਾਂ ਤੇ ਜਿਹੜਾ ਉਹਦਾ ਮਾੜਾ ਪ੍ਰਭਾਵ ਪੈਂਦਾ। ਤਕਰੀਬਨ 15 ਫੁੱਟ ਦੋਨੋਂ ਪਾਸੇ ਤੱਕ ਇਹਦਾ ਛੌਰੇ ਦਾ ਜਿਹੜਾ ਉਹ ਮਾੜਾ ਪ੍ਰਭਾਵ ਪੈਂਦਾ। ਤਾਂ ਸੋ ਉਸ ਪਾਸੇ ਤੁਹਾਨੂੰ ਚਾਰੇ ਦੀਆਂ ਫਸਲਾਂ ਜਿਹੜੀਆਂ ਉਹ ਲਗਾਉਣੀਆਂ ਹੀ ਠੀਕ ਰਹਿੰਦੀਆਂ, ਕਿਉਂਕਿ ਜਿਹੜੀਆਂ ਫਸਲਾਂ ਨੂੰ ਦਾਣੇ ਪੈਂਦੇ ਆ ਉਹ ਦਾਣੇ ਜਿਹੜੇ ਆ ਉਹ ਚੰਗੀ ਤਰ੍ਹਾਂ ਨਹੀਂ ਬਣਦੇ ਤਾਂ ਉਹਨਾਂ ਦਾ ਝਾੜ ਜਿਹੜਾ ਉਹ ਘੱਟ ਜਾਂਦਾ। ਤੇ ਸਫੇਦੇ ਦੇ ਵਿੱਚ ਜਦੋਂ ਵੀ ਕੋਈ ਸਫੇਦੇ ਨਵੇਂ ਲਗਾਉਂਦੇ ਆ, ਨਵੇਂ ਲਗਾਉਣ ਵੇਲੇ ਉਹਦੇ 'ਚ ਸਿਉਂਕ ਦੀ ਜਿਹੜੀ ਹੈ ਸਮੱਸਿਆ ਅਪ੍ਰੈਲ ਦੇ ਮਹੀਨੇ ਵਿੱਚ ਆਉਂਦੀ ਹੈ ਅਤੇ ਇਹ ਸਿਉਂਕ ਦੀ ਸਮੱਸਿਆ ਦਾ ਜਿਹੜਾ ਹੱਲ ਹੈ, ਇਹ ਦਵਾਈਆਂ ਪਾ ਕੇ ਕੀਤਾ ਜਾ ਸਕਦਾ। ਅਤੇ ਜਦੋਂ ਸਫੈਦੇ 1 ਸਾਲ ਦੇ ਹੋ ਜਾਂਦੇ, ਉਸ ਤੋਂ ਬਾਅਦ 'ਚ ਇਹਨਾਂ ਦਾ ਵਾਧਾ ਚੰਗਾ ਚੱਲ ਜਾਂਦਾ, ਫਿਰ ਪਿੱਛੋਂ ਇਹਨਾਂ 'ਚ ਕੀੜੇ ਬਿਮਾਰੀਆਂ ਦੀ ਕੋਈ ਇੰਨੀ ਖਾਸ ਸਮੱਸਿਆ ਨਹੀਂ ਆਉਂਦੀ। popular ਦੀ ਜਿਹੜੀ ਸਾਂਭ ਸੰਭਾਲ ਦੀ ਜ਼ਿਆਦਾ ਲੋੜ ਪੈਂਦੀ ਹੈ ਦੂਜੀਆਂ ਫਸਲਾਂ ਵਾਂਗ ਹੀ। ਉਹਦੇ 'ਚ ਜਿੰਨੇ ਵੀ ਕੀੜੇ ਬਿਮਾਰੀਆਂ ਨੇ, ਉਹਨਾਂ ਨੂੰ ਸਮੇਂ ਸਿਰ ਉਹਨਾਂ ਦੀ ਸੰਭਾਲ ਕਰਨੀ ਪੈਂਦੀ ਹੈ, ਨਹੀਂ ਤਾਂ ਜ਼ਿਆਦਾ ਨੁਕਸਾਨ ਹੋ ਜਾਂਦਾ। ਅਤੇ ਬਾਕੀ ਗੱਲ ਇਹ ਹੈ ਵੀ ਜਿਹੜੇ ਨੇੜੇ ਲੱਗੇ ਕਿਤੇ ਝੋਨਾ ਲੱਗਿਆ ਅਤੇ ਝੋਨੇ ਦੀ ਪਰਾਲੀ ਨੂੰ ਜਦੋਂ ਅੱਗ ਲਾ ਦਿੰਦੇ ਆ, ਤਾਂ ਉਹਦੇ ਸੇਕ ਨਾਲ ਵੀ ਜਿਹੜਾ popular ਆ ਉਹਨੂੰ ਕਾਫੀ ਨੁਕਸਾਨ ਹੁੰਦਾ। popular ਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ। ਸੋ ਜੇ ਇੱਕ ਵਾਰੀ ਇਹਨੂੰ ਕੋਈ ਸੋਕਾ ਪੈ ਗਿਆ ਤਾਂ ਇਹ ਦੁਬਾਰਾ ਇਹਦਾ ਜਿਹੜਾ ਵਾਧਾ ਹੈ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ ਅਤੇ ਨਾ ਹੀ ਇਹ ਛੇਤੀ, ਜਿੰਨਾ ਇਹਦੇ 'ਤੇ ਸੋਕੇ ਦਾ ਮਾੜਾ ਅਸਰ ਹੁੰਦਾ, ਉਹਨੂੰ ਛੇਤੀ ਇਹ ਕਵਰ ਵੀ ਨਹੀਂ ਕਰ ਪਾਉਂਦਾ। ਸੋ ਇਸ ਲਈ ਇਹਦਾ ਜਿਹੜਾ ਦੂਜੀ ਫਸਲ ਵਾਂਗ ਹੀ ਧਿਆਨ ਰੱਖਣਾ ਜਿਹੜਾ ਉਨਾ ਹੀ ਜ਼ਰੂਰੀ ਹੈ। ਧੰਨਵਾਦ।